ਏ ਵੀ ਥੋੜੋ ਹੀ ਖੜਾ ਯਾਰ ਜਿੰਦਰ ਤੋਂ ਇਲੈਕਸ਼ਨ ਲੜਨ ਚ ਕੀ ਪ੍ਰੋਬਲਮ ਸੀ ਆਪਾਂ ਨੂੰ ਮੈਂ ਤੈਨੂੰ ਕਹੋ ਨਹੀਂ ਪਰਾ ਨਹੀਂ ਸਰਕਾਰਾਂ ਕਰਦੇ ਆਉਂਗੇ ਧੱਕਾ ਕਰ ਲਓ ਮੈਂ ਤੇਰਾ ਬਰਤਾਜ ਘੋੜਾ ਦਿਕਰਾ ਦੇ ਮੈਂ ਕਿਦੋਂ ਕਰਾਇਆ ਆਪਾਂ ਹੀ ਕਰਾਇਆ ਸਰਕਾਰ ਆਪਣੀ ਹੈ ਨਹੀਂ ਨਹੀਂ ਬਾਈ ਦੀ ਵਧਾਈ ਦੇ ਪਾਪ ਵਧੀਆ ਸੀ ਤਾਂ ਕਹਿੰਦੇ ਵਧੀਆ ਗੱਲ ਵਧੀਆ ਬੱਸ ਪਾਈ ਆ ਤੁਸੀਂ ਇਹ ਨਾ ਕਰ ਕੋ ਬਾਅਦ ਵੀ ਇਹ ਧੱਕਾ ਕਰਦੇ ਇਹ ਨਾ ਕਿਆ ਕਰੋ ਬਾਤ ਚ ਤੁਹਾਨੂੰ ਮੁਬਾਰਕ ਤੁਹਾਨੂੰ ਮੁਬਾਰਕ ਥੋੜੇ ਸੋਸਾਇਟੀ ਬਣ ਗਈ ਆ ਆ ਉਹਦੋਂ ਵੀਡੀਓ ਨਹੀਂ ਇਹਹੀ ਗੱਲ ਹੋਈ ਹੈ ਇਹਹੀ ਗੱਲ ਹੋਈ ਹੈ ਜੀ ਆ ਲਾ ਮੈਂ ਕਹਾਂ ਵੀ ਜਾਂਦਾ ਜਿਹੜਾ ਬੰਦਾ ਤੁਸੀਂ 11 ਬੰਦੇ ਨੇ ਇਹ ਤਾਂ 11 11 ਹਾਂ ਜੀ ਚੱਲ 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 14 ਬਾਕੀ ਕੰਮ ਹੋਇਆ 11 ਦੀ ਕਿਹਨੇ ਬੰਦੇ ਧੱਕਾ ਨਾ ਕਰੋ ਬੰਦ ਦਾ ਦੇ ਨਾ ਚੰਗੀ ਗੱਲ ਨਹੀਂ ਇਹ 11 ਦੀ 14 ਉਹਨਾਂ ਦੇ ਆ ਕਿ ਆਪਣਾ ਕੋਈ ਹੈਗਾ ਉਹਦੇ ਵਿੱਚ ਦੇਖੀ ਸੋ ਨਹੀਂ ਪੜੀ ਜੇ ਤਾਂ ਉਹਨਾਂ ਦੇ ਜਸਰ ਸੁਣੀ ਕੋਈ ਲੈਟਰ ਕੋਈ ਨਾਂ ਨਹੀਂ ਕਿਹਦੇ ਉਹ ਚ ਆਪਣਾ ਕੋਈ ਵੀ ਨਾਂ ਲਾ ਆਪਣਾ ਹੈ ਨਹੀਂ ਕੋਈ ਨਾ ਨਹੀਂ ਹੈਗਾ ਨਾ ਨਾ ਨਹੀਂ ਹੈ ਨਹੀਂ ਹੈਗਾ ਕੋਈ ਹੈ ਨਹੀਂਗਾ ਫਿਰ ਦੇਖੋ ਚੈੱਕ ਕਰੋ ਨਹੀਂ ਹੈ ਨਹੀਂਗਾ ਭਾਈ ਜੀ 11 ਦੀ ਲਾਸਟ ਲਾ ਕੇ ਜਾਓ ਅਸੀਂ ਨਹੀਂ ਜਾਣਦੇ ਨਾ 11 ਦੀ ਲਾਸਟ ਲਾ ਕੇ ਜਾਓ ਐ ਨਿਕਲ ਨਹੀਂ ਆਣਾ ਲਾਓ ਜੀ ਵੀਰ ਜੀ ਉਹ ਲਾਓਗਾ 11 ਦੀ ਲਾਓ 11 ਦੀ ਲਾਸਟ ਲਾਓ 11 ਦੀ ਲਾਸਟ ਲਾ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਜਾਂ ਸਾਰੇ ਨੋਮੀਨੇਸ਼ਨ ਦੀ ਲਾਓ ਫਿਰ ਜਿੰਨੇ ਹਰ ਜਾਈ ਟਿਕਟ ਲਾ ਦੇਓ ਦੇਖੋ ਭਾਈ ਜੀ ਗਲ ਕਲਾ ਸੈਟੀ ਦੇ ਵਿੱਚ ਸਾਨੂੰ ਤਾਂ ਵਧੀਆ ਰਾਖ ਹੋ ਰਹੇ ਆ ਤੁਸੀਂ ਖੋਲੋ ਖੋਲੋ ਕੋਈ ਗੱਲ ਨਹੀਂ ਹਾਂ ਵਧੀਆ ਸਰਕਾਰਾਂ ਇਹ ਦਾ ਕੰਮ ਕਰਦੇ ਨੇ ਦਿੰਨੇ ਰੈਟ ਕੀ ਤੇ मुर्दाबारब <laughs> ਖੜੇ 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 5 ਵਜੇ ਖੜੋ 5 ਵਜੇ ਖੜੋ ਪਾਣੀ ਦਾ ਟਾਈਮ ਆ ਆਪਣਾ ਖੜੇ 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 ਲਾਸਟ 5 ਵਜੇ ਤੱਕ ਅਸੀਂ 5 ਵਜੇ ਤੱਕ ਖੜੇ ਹਾਂ ਮੈਂ ਕਹੀ ਨਾ ਲਵਾ ਬਸ ਖੜੇ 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 ਅਸੀਂ ਕੁਝ ਕੁਝ ਨਹੀਂ ਕਹਿੰਦੇ ਕਿ ਬਾਈ ਤੁਸੀਂ ਇੱਕ ਲਿਸਟ ਲਾਉਣੀ ਲਾਸਟ ਅੰਦਰ ਲਾਉਣੀ ਆ ਲਾ ਦਿਓ ਲਾ ਦਿਓ ਅੱਜ ਜਲ ਸਾਹਿਬ ਜਿਹੜਾ ਅੱਜ ਸੈਟੀਫਾਈਟ ਮੂਡ ਤੇ ਤੁਹਾਨੂੰ ਧਰਨਾ ਲਾ ਰਿਹਾ ਇਹਦਾ ਕੀ ਮਕਸਦ ਆ ਕੀ ਸੋਟਾ ਦਾ ਕੀ ਤਕਾ ਹੈ ਕੀ ਸੋਸਾਇਟੀ ਹੈ ਨਾ ਸਾਡੀ ਕੋਆਪਰੇਟਿਵ ਸੋਸਾਇਟੀ ਦੀਆਂ ਬਹੁਤ ਚੀਜ਼ਾਂ ਆ ਰਹੀਆਂ ਅਸੀਂ ਕੰਡ ਗੱਲ ਕਰਾਂਗੇ ਤੇ ਅਸੀਂ ਇਸ ਚੀਜ਼ ਦੀ ਕਈ ਦਿਨਾਂ ਤੋਂ ਤਿਆਰੀ ਕਰ ਰਹੇ ਸੀ ਸਾਡੀ ਜਿਹੜੀ ਪ੍ਰੀਜ਼ੈਂਸ ਸੀ ਬਹੁਤ ਵਧੀਆ ਸੀਗੀ ਅੱਗੇ ਅਸੀਂ ਇੱਕ ਪੰਚਾਇਤ ਵੀ ਜਿੱਤੀ ਹੈਗੀ ਆ ਤੇ ਸਾਡਾ ਸੋਸਾਇਟੀ ਦੇ ਵਿੱਚ ਵੀ ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ ਸੀ ਕੌ ਜਿਹੜੀ ਸત્તાਧਾਰੀ ਥਾਂ ਹੈਗੀ ਆ ਉਹਨੇ ਧੱਕਾ ਕਰਕੇ ਪਹਿਲਾਂ ਤਾਂ ਸਾਡੇ ਕਾਗਜ ਨਹੀਂ ਫੜਦੇ ਅਸੀਂ ਧੱਕੇ ਨਾਲ ਕਾਗਜ ਫੜਾਈ ਉਹ ਤੇ ਸਾਨੂੰ ਲਾਰੇ ਲੋਰੀ ਲਾਉਂਦੇ ਸੀਗੇ ਫੇਰ ਸਾਡੇ ਹੁਣ ਅਸੀਂ 14 ਕਾਗਜ ਉਹਨਾਂ ਨੂੰ ਜਮ੍ਹਾਂ ਕਰਾਈ ਸਾਡੀ ਇਹਨਾਂ ਨੇ ਕੋਈ ਜਿਹੜੇ ਨਾਮਜ਼ਦਗੀ ਫਾਈਲ ਆ ਉੱਤੇ ਲਿਖਿਆ ਪਿਆ ਵੀ ਇਹਨੇ 10 ਵਜੇ ਤੋਂ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਨਾਮਜ਼ਦਗੀ ਜਿਹੜੀ ਫਾਈਲ ਹੋਏ ਆ ਕਾਗਜ ਉਹਨਾਂ ਦੀ ਲਿਸਟ ਲੱਗੂਗੀ ਇਹਨਾਂ ਨੇ ਉਹ ਲਿਸਟ ਨਹੀਂ ਲਾਈ ਇਹਨਾਂ ਨੇ ਲਿਸਟ ਪਹਿਲਾਂ ਤਾਂ ਨੰਗਾ ਲੱਗੇ ਸੀ ਕਿ ਉਹ ਬਿਨਾਂ ਲਿਸਟ ਤੋਂ ਸਾਰਾ ਕੁਝ ਲਾ ਕੇ ਕਹਿੰਦੇ ਅਸੀਂ ਤਾਂ ਚੱਲੇ ਆ ਜੀ ਅਸੀਂ ਲਿਸਟ ਕੱਲ ਨੂੰ ਲਾਵ ਸਮਝਦਗੀ ਫੱਤਰ ਤੁਸੀਂ ਦਾਖਲ ਹੋਏ ਆ ਉਹਨਾਂ ਦੀ ਲਿਸਟ ਲਾਓ ਜਿਹੜੇ ਜੇ ਤੁਸੀਂ ਠੀਕ ਆ ਸਰਕਾਰ ਧੱਕਾ ਕਰਦੀ ਹੁੰਦੀ ਆ ਵੈਸੇ ਸਾਡੇ ਪਿੰਡ ਚ ਅਜੇ ਤੱਕ ਧੱਕਾ ਹੋਇਆ ਨਹੀਂ ਇਹਨਾਂ ਨੇ ਨਵੀਂ ਪਰਤ ਪਹਿਲੀ ਵਾਰ ਪਰਤ ਪਾਈ ਆ ਵੀ ਪਹਿਲੀ ਵਾਰ ਪਰਤ ਪਾ ਕੇ ਇਹ ਧੱਕਾ ਕੀਤਾ ਇਹਨਾਂ ਨੇ ਅਸੀਂ ਚਾਹੁੰਦੇ ਆਂ ਵੀ ਜਿਹੜੀ ਕਾਜਲ ਫਾਈਲ ਹੋਇਆ ਉਹਨਾਂ ਦੀ ਲਿਸਟ ਲੱਗੇ ਜਿਹੜੇ ਕਾਜਲ ਦਾ ਰੱਦ ਹੋਇਆ ਉਹਨਾਂ ਦਾ ਕਾਰਨ ਦੱਸਿਆ ਜਾਵੇ ਰੱਦ ਕਿਉਂ ਹੋਇਆ ਤੇ ਜਿਹੜੇ ਇਹਨਾਂ ਨੂੰ ਜਿਤਾਉਣੇ ਜਿਤਾ ਦੇਣ ਕੋਈ ਦਿੱਕਤ ਨਹੀਂ ਸਾਨੂੰ ਕਿਹੜੀ ਗੱਲ ਜਿਹੜਾ ਤੱਕਾ ਤੁਹਾਨੂੰ ਹੋ ਰਿਹਾ ਹਾਂਜੀ ਅਫਸਰ ਕਰਦੇ ਜਾਂ ਆਪਣੇ ਪਿੰਡ ਦੇ ਨਹੀਂ ਸਰਕਾਰੀ ਕਰਦੀ ਹੁੰਦੀ ਜੇ ਅਫਸਰਾਂ ਦੀ ਕਿ ਸਰਕਾਰੀ ਅਫਸਰ ਤਾਂ ਵਿਚਾਰੇ ਮੋਰੇ ਹੁੰਦੇ ਨੇ ਅਫਸਰਾਂ ਨਾਲ ਸਾਡੇ ਨਾਲ ਕੀ ਹੈਗਾ ਤਾਂ ਸਰਕਾਰਾਂ ਕਰਦੀ ਹੁੰਦਾ ਸਰਕਾਰਾਂ ਕਰਦੇ ਨੇ ਬੰਦੇ